ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਛਿਆਹਠ ਅੰਕ ਤੇ ਸ਼ਬਦ ਉਚਾਰਨ ਕਰਦੇ। ਸ੍ਰੀ ਰਾਗ ਮਹੱਲਾ ਤੀਜਾ। ਗੁਰਮੁਖ ਨਾਮ ਧਿਆਈਐ। ਗੁਰੂ ਬਚਨ ਕਰਦੇ, ਪਹਿਲਾਂ ਤਾਂ ਗੁਰਮੁਖ ਬਣ, ਫਿਰ ਨਾਮ ਨੂੰ ਧਿਆਉਣਾ। ਗੁਰਮੁਖ ਬਣਨਾ, ਗੁਰੂ ਦੀ ਗੱਲ ਨੂੰ ਮੰਨਣਾ, ਗੁਰੂ ਦੇ ਹੁਕਮ ਤੇ ਖਰਾ ਉਤਰਨਾ। ਜਿਹੜਾ ਗੁਰੂ ਦੇ ਹੁਕਮ ਨਹੀਂ ਮੰਨਦਾ ਉਹ ਮਨਮੁਖ ਹੈ, ਆਪਣੀ ਮਰਜ਼ੀ ਕਰਦਾ। ਗੁਰਮੁਖ ਦੀ ਮੰਜ਼ਿਲ ਸੰਸਾਰ ਵਿੱਚ ਸਭ ਤੋਂ ਉੱਚੀ ਮੰਜ਼ਿਲ ਹੈ। ਕਮਾਉਣੀ ਬੜੀ ਔਖੀ ਹੈ, ਕਸਵੱਟੀ ਝੱਲਣੀ ਗੁਰੂ ਦੀ ਬੜੀ ਔਖੀ। ਇਹ ਕਸਵੱਟੀ ਰਾਮ ਦੀ, ਝੂਠਾ ਟਿਕੇ ਨਾ ਕੋਈ। ਝੂਠਾ ਇਸ ਤੇ ਕੋਈ ਟਿਕ ਨਹੀਂ ਸਕਦਾ। ਗੁਰਮੁਖ ਦੀ ਮੰਜ਼ਿਲ। ਅਸੀਂ ਤਾਂ ਸੰਸਾਰਕ ਗੱਲਾਂ ਵਿੱਚ ਗੁਰੂ ਤੋਂ ਬੇਮੁਖ ਹੋ ਜਾਂਦੇ ਹਾਂ। ਇਹ ਸੱਚਖੰਡ ਹੈ, ਗੁਰੂ ਗ੍ਰੰਥ ਸਾਹਿਬ ਦਾ ਦਰਬਾਰ ਸੱਚਖੰਡ ਦਾ ਅਕਾਲ ਪੁਰਖ ਦਾ ਦਰਬਾਰ ਹੈ। ਅਸੀਂ ਇੱਥੇ ਬੈਠ ਕੇ ਵੀ ਮੁੱਕਰ ਜਾਂਦੇ ਹਾਂ। ਆਪਣੀ ਆਤਮਾ ਤੋਂ ਪੁੱਛਿਓ, ਸਤਸੰਗੀ ਸੱਚ ਕਰਕੇ ਜਾਣਿਓ। ਅੱਜ ਜਿੰਨੀ ਕੁ ਸੰਗਤ ਬੈਠੀ ਹੈ, ਆਪਣੇ ਨਾਲ ਆਪਣੇ ਮਨ ਤੇ ਪੁੱਛਿਓ ਵੀ ਤੁਸੀਂ ਵੀ ਕਦੇ ਗੁਰੂ ਦੇ ਦਰਬਾਰ 'ਚ ਬੈਠ ਕੇ ਉਹ ਸ਼ਬਦ ਕਮਾਏ ਨਹੀਂ? ਆਪਣੀ ਆਤਮਾ ਤੋਂ ਪੁੱਛਿਓ, ਇਕੱਲੇ ਬੈਠ ਕੇ ਪੁੱਛਿਓ ਕਿ ਅਸੀਂ ਵੀ ਕਿਤੇ ਇਹ ਧਰੋਹ ਕੀਤਾ ਆਪਣੇ ਗੁਰੂ ਦੇ ਨਾਲ। ਜਵਾਬ ਤੁਹਾਨੂੰ ਆਤਮਾ ਹੀ ਦਊਗੀ ਤੁਹਾਡੀ। ਜੱਗ ਜਿੱਤਿਆ ਨਹੀਂ ਜਾਂਦਾ, ਲੋੜ ਮਨ ਨੂੰ ਜਿੱਤਣ ਦੀ ਹੈ। ਲੇਕਿਨ ਹਿਸਾਬ ਕਿਤਾਬ ਪੂਰਾ ਕਰਦਾ ਬਾਬਾ ਨਾਨਕ, ਪੂਰਾ ਤੋਲਦਾ ਤੱਕੜੀ ਦੇ ਨਾਲ।
ਸਾਰਾ ਫਿਰ ਇਹ ਜਿਹੜਾ ਠੀਕਰ ਹੈ ਨਾ, ਆਪਣੇ ਸਿਰ ਤੇ ਕੋਈ ਨਹੀਂ ਭੰਨਦਾ। ਭੰਨਦਾ ਕਿਹਦੇ ਸਿਰ ਤੇ ਆ? ਸਭ ਤੋਂ ਜ਼ਿਆਦਾ ਤਾਂ ਆਪਣੇ ਪਰਿਵਾਰ ਦੇ ਸਿਰ ਤੇ ਭੰਨਦਾ ਕਿ ਮੇਰਾ ਪੁੱਤ ਖਰਾਬ ਹੈ, ਮੇਰੀ ਧੀ ਖਰਾਬ ਹੈ, ਮੇਰਾ ਪਤੀ ਖਰਾਬ ਹੈ। ਕੋਈ ਨਹੀਂ ਖਰਾਬ, ਅਸੀਂ ਆਪ ਖਰਾਬ ਹਾਂ। ਰੱਬ ਫਿਰ ਉਹੋ ਜਿਹਾ ਦਿਖਾਉਂਦਾ, ਰੱਬ ਤੁਹਾਡੇ ਪੁੱਤ ਨੂੰ ਵੀ ਬਾਪ ਬਣ ਕੇ ਖੜਾ ਕਰਾ ਦਿੰਦਾ ਮੂਹਰੇ ਵੀ ਆ ਜਾ। ਲੇਕਿਨ ਇਹ ਕਰਨੀ ਸਾਡੀ ਆਪਣੀ ਹੁੰਦੀ ਹੈ। ਇਹਦੀ ਸਜ਼ਾ ਦਵਾਉਂਦਾ, ਆਪ ਨਹੀਂ ਦਿੰਦਾ, ਆਪਣੇ ਪੁੱਤ ਤੋਂ ਦਵਾ ਦਿੰਦਾ, ਆਪਣੀ ਧੀ ਤੋਂ ਵੀ ਸਜ਼ਾ ਦਵਾ ਦਿੰਦਾ। ਉਹਨੇ ਮਨ ਬਦਲਣਾ, ਲੇਕਿਨ ਉਹਨੇ ਇੱਕ ਇਹੋ ਜਿਹਾ ਵਕਤ ਲਿਆਉਣਾ, ਬਹਾਨਾ ਬਣਾਉਣਾ, ਸਾਨੂੰ ਸਜ਼ਾ ਮਿਲ ਜਾਣੀ ਹੈ। ਸੋ ਗੁਰੂ ਦੇ ਸਿੱਖੋ, ਕਿਉਂ ਆਪਣੇ ਧਰਮ ਨੂੰ ਨਸ਼ਟ ਕਰਦੇ ਆ? ਜਿਹੜੇ ਬਚਨ ਕਰੀਏ ਪੂਰੇ ਕਮਾਈਏ, ਨਾ ਬਚਨ ਕਰੋ। ਜੇ ਕੋ ਬਚਨ ਕਮਾਵੇ ਸੰਤਨ ਕਾ, ਬਚਨ ਕਮਾਉਣੇ ਬੜੇ ਔਖੇ ਆ, ਲੇਕਿਨ ਜਿਹੜਾ ਬਚਨ ਕਮਾ ਲੈਂਦਾ ਉਹ ਫਿਰ ਸੱਚਖੰਡ ਪਹੁੰਚ ਜਾਂਦਾ। ਗੁਰੂ ਨੇ ਹੁਕਮ ਕੀਤਾ, ਗੁਰਮੁਖ ਨਾਮ ਧਿਆਈਏ। ਪਹਿਲਾਂ ਗੁਰਮੁਖ ਦਾ ਬਣ, ਫੇਰ ਨਾਮ ਧਿਆਈ। ਗੁਰੂ ਦੀ ਗੱਲ ਤਾਂ ਮੰਨ। ਮਨਮੁਖ ਬੂਝ ਨਾ ਪਾਏ। ਕਹਿੰਦੇ ਮਨਮੁਖ ਬੂਝ ਨਹੀਂ ਸਕਦਾ, ਹੋਰ ਗੱਲਾਂ ਬੁੱਝਦਾ, ਮਨਮੁਖ ਬਾਣੀ ਨਹੀਂ ਬੁੱਝ ਸਕਦਾ। ਮਨਮੁਖ ਬੂਝ ਨਾ ਪਾਏ, ਗੁਰਮੁਖ ਸਦਾ ਮੁਖ ਉਜਲੈ। ਕਹਿੰਦੇ ਗੁਰਮੁਖ ਦੇ ਮੁਖ ਸਦਾ ਹੀ ਉਜਲੇ, ਹਰ ਵਸਿਆ ਮਨ ਆਏ। ਦੇਖੋ ਗੁਰਮੁਖ ਦੇ ਮਨ ਦੇ ਚ ਰੱਬ ਵਸ ਗਿਆ। ਕਦੇ ਬੋਲਿਆ ਝੂਠ? ਝੂਠ ਬੋਲਣਾ ਮਹਾਪਾਪ ਹੈ ਕਿਤੇ ਵੀ, ਲੇਕਿਨ ਅਸੀਂ ਤਾਂ ਬਾਬੇ ਨਾਨਕ ਦੇ ਦਰਬਾਰ 'ਚ ਬੈਠ ਕੇ ਝੂਠ ਬੋਲਦੇ ਹਾਂ। ਗੁਰਮੁਖ ਸਦਾ ਮੁਖ ਉਜਲੇ, ਹਰ ਵਸਿਆ ਮਨ ਆਏ। ਗੁਰੂ ਨੇ ਵਰ ਵੀ ਦੇ ਦਿੱਤਾ ਹੈ ਕਿ ਗੁਰਮੁਖ ਬਣ ਗਿਆ, ਰੱਬ ਤੇਰੇ ਮਨ ਵਿੱਚ ਵਸ ਗਿਆ। ਸਹਿਜੇ ਹੀ ਸੁੱਖ ਪਾਈਐ। ਕਹਿੰਦੇ ਆਪਣੇ ਆਪ ਹੀ ਸੁੱਖਾਂ ਦੀ ਪ੍ਰਾਪਤੀ, ਆਪਣੇ ਆਪ ਰੱਬ ਦੇ ਨਾਲ ਮੇਲ। ਕਦੋਂ? ਜਦੋਂ ਗੁਰਮੁਖ ਬਣਿਆ, ਜਦੋਂ ਗੁਰੂ ਦੇ ਹੁਕਮ ਨੂੰ ਕਮਾਇਆ। ਸਹਿਜੇ ਹੀ ਸੁੱਖ ਪਾਈਏ, ਸਹਿਜੇ ਰਹੇ ਸਮਾਏ। ਕਹਿੰਦੇ ਸਹਿਜ ਦੇ ਨਾਲੇ ਰੱਬ ਦੇ ਵਿੱਚੇ ਸਮਾ ਜਾਂਦਾ। ਕਿੱਡਾ ਵੱਡਾ ਵਰ ਦੇ ਦਿੱਤਾ ਕਿ ਗੁਰਮੁਖ ਰੱਬ ਬਣ ਜਾਂਦਾ।
ਭਾਈ ਰੇ ਦਾਸਨ ਦਾਸਾਂ ਹੋਏ। ਕਹਿੰਦਾ ਭਾਈ ਜਿਹੜੇ ਰੱਬ ਦੇ ਦਾਸ ਆ, ਤੂੰ ਉਹਨਾਂ ਦਾ ਦਾਸ ਬਣ ਜਾ। ਬਣਿਆ ਕਦੇ? ਕਦੇ ਰਾਜ ਜਿਹੜੇ ਰੱਬ ਦੇ ਦਾਸ ਆ, ਆਪਾਂ ਉਹਨਾਂ ਦੇ ਦਾਸ ਬਣੇ ਆ? ਜਵਾਬ ਤੁਹਾਡੀ ਆਤਮਾ ਹੀ ਦਿੰਦੀ ਆ ਕਿ ਨਹੀਂ, ਅਸੀਂ ਤਾਂ ਜਿਹੜੇ ਰੱਬ ਦੇ ਦਾਸ ਆ ਉਹਨਾਂ ਦੇ ਦਾਸ ਨਹੀਂ ਬਣੇ, ਜਿਹੜੇ ਦਾਸਾਂ ਦੀ ਵਿਰੋਧਤਾ ਕਰਦੇ ਆ ਅਸੀਂ ਤਾਂ ਉਹਨਾਂ ਦੇ ਦਾਸ ਬਣਦੇ ਆ। ਉਹ ਸਾਡੇ ਮਿੱਤਰ ਹਨ ਜਿਹੜੇ ਸਾਧਾਂ ਦੀ ਨਿੰਦਿਆ ਕਰਦੇ ਆ, ਜਿਹੜੇ ਸਾਧਾਂ ਦੀ ਵਿਰੋਧਤਾ ਕਰਦੇ ਆ ਸਾਡੇ ਮਿੱਤਰ ਹਨ। ਇੱਧਰ ਬਾਬਾ ਨਾਨਕ ਕਹਿੰਦਾ ਜਿਹੜੇ ਰੱਬ ਦੇ ਸਾਧੂ ਸੰਤ ਹਨ, ਦਾਸ ਹਨ, ਤੂੰ ਉਹਨਾਂ ਦਾ ਦਾਸ ਬਣ ਜਾ। ਭਾਈ ਰੇ ਦਾਸਨ ਦਾਸਾਂ ਹੋਏ ਗੁਰ ਕੀ ਸੇਵਾ। ਕਹਿੰਦੇ ਗੁਰ ਕੀ ਸੇਵਾ, ਸ਼ਬਦ ਦੀ ਸੇਵਾ। ਗੁਰ ਕੀ ਸੇਵਾ ਗੁਰ ਭਗਤ ਹੈ। ਆ ਭਗਤੀ ਵੀ ਦੱਸਤਾ ਕਿ ਭਗਤੀ ਕਿਹੜੀ ਹੈ। ਕਹਿੰਦੇ ਸ਼ਬਦ ਦੀ ਸੇਵਾ ਇਹ ਭਗਤੀ ਹੈ। ਪਹਿਲਾਂ ਤਾਂ ਦਾਸਨ ਦਾ ਦਾਸ ਬਣਿਆ ਹੈ। ਜਦੋਂ ਤੱਕ ਦਾਸਨ ਦਾ ਦਾਸ ਨਹੀਂ ਬਣਿਆ, ਤਾਂ ਅਸੀਂ ਦਾਸ ਉਹ ਹੁੰਦਾ ਜਿਹੜਾ ਉਹਨਾਂ ਦੀ ਗੱਲ ਸਾਰੀ ਮੰਨਦਾ, ਉਹਨੂੰ ਦਾਸ ਕਹਿੰਦੇ ਆ। ਜਿਹੜਾ ਸਾਧੂਆਂ ਦੀ ਗੱਲ ਮੰਨਦਾ ਉਹਨੂੰ ਦਾਸਨ ਦਾ ਦਾਸ ਕਹਿੰਦੇ ਆ। ਗੁਰ ਕੀ ਸੇਵਾ ਗੁਰ ਭਗਤ ਹੈ, ਬਿਰਲਾ ਪਾਵੇ ਕੋਏ। ਕਹਿੰਦੇ ਕੋਈ ਬਿਰਲਾ ਹੀ ਪਾਉਂਦਾ ਇਹ। ਰਹੋ ਸਦਾ ਸੁਹਾਗ ਸੁਹਾਗਣੀ। ਕਹਿੰਦੇ ਸਦਾ ਹੀ ਫਿਰ ਉਹ ਜੀਵ ਆਤਮਾ ਸੁਹਾਗਣ ਬਣ ਗਈ। ਸਦਾ ਸੁਹਾਗ ਸੁਹਾਗਣੀ ਜੇ ਚੱਲੇ ਸਤਿਗੁਰ ਭਾਏ। ਕਹਿੰਦਾ ਜੇ ਸਤਿਗੁਰ ਦੇ ਭਾਣੇ 'ਚ ਚੱਲੇ, ਜਿੱਕਣਾ ਸਤਿਗੁਰ ਕਹਿੰਦਾ ਉਸ ਤਰ੍ਹਾਂ ਮੰਨੇ। ਸਤਿਗੁਰ ਦੇ ਭਾਏ ਚੱਲਣਾ, ਜਿੱਕਣਾ ਸਤਿਗੁਰ ਨੂੰ ਭਾਉਂਦਾ ਉਸ ਤਰ੍ਹਾਂ ਚੱਲ। ਸਤਿਗੁਰੂ ਤਾਂ ਕਹਿੰਦੇ ਆ ਕਿ ਦਾਸਨ ਦਾ ਦਾਸ ਬਣ ਜਾ। ਪੁੱਛਿਆ ਆਪਣੇ ਮਨ ਨਾਲ ਕਦੇ ਗੱਲ ਕਰੀ ਹੈ? ਸਦਾ ਪਿਰ ਨਿਸ਼ਚਲ ਪਾਈਐ। ਕਹਿੰਦੇ ਫਿਰ ਸਦਾ ਹੀ ਪਿਰ ਨੂੰ, ਆਪਣੇ ਪਰਮਾਤਮਾ ਨੂੰ ਪਾ ਲੇਗਾ, ਨਿਸ਼ਚਲ ਹੋ ਜਾਏਗਾ, ਜੰਮਣ ਮਰਨ ਤੋਂ ਮੁਕਤੀ ਹੋ ਗਈ। ਸਦਾ ਪਿਰ ਨਿਸ਼ਚਲ ਪਾਈਏ, ਨਾ ਉਹ ਮਰੇ ਨਾ ਜਾਏ। ਕਹਿੰਦੇ ਨਾ ਮਰੇ ਮੁੜ ਕੇ ਮਰਨਾ, ਨਾ ਮੁੜ ਕੇ ਜੰਮਣਾ।
ਸ਼ਬਦ ਮਿਲੀ ਨਾ ਵਿਛੜੈ, ਕਿ ਜਿਹੜੀ ਜੀਵਾਤਮਾ ਨੂੰ ਸ਼ਬਦ ਮਿਲ ਗਿਆ ਉਹ ਨਹੀਂ ਵਿਛੜਦੀ। ਸ਼ਬਦ ਮਿਲਣਾ ਕਦੋਂ ਹੈ? ਜਦੋਂ ਗੁਰਮੁਖ ਬਣਨਾ। ਅੱਖਾਂ ਮੀਚਣ ਨਾਲ ਨਹੀਂ, ਬਾਬਾ ਜੀ ਦੇ ਪੈਰਾਂ ਨੂੰ ਹੱਥ ਲਾਉਣ ਨਾਲ ਨਹੀਂ ਸ਼ਬਦ ਮਿਲ ਜਾਣਾ। ਸ਼ਬਦ ਮਿਲੀ ਨਾ ਵਿਛੜੇ ਪਿਰ ਕੇ ਅੰਕ ਸਮਾਏ। ਕਹਿੰਦੇ ਫਿਰ ਪਰਮਾਤਮਾ ਦੇ ਅੰਕ ਫਿਰ ਸਮਾ ਜਾਂਦੀ ਹੈ ਜੀਵ ਆਤਮਾ। ਹਰ ਨਿਰਮਲ ਅਤ ਉਜਲਾ, ਕਹਿੰਦੇ ਹਰ ਤਾਂ ਬਹੁਤ ਨਿਰਮਲ ਹੈ, ਬਹੁਤ ਉਜਲਾ ਹੈ। ਬਿਨ ਗੁਰ ਪਾਇਆ ਨਾ ਜਾਏ, ਕਹਿੰਦੇ ਬਿਨਾਂ ਸ਼ਬਦ ਤੋਂ ਰੱਬ ਨੂੰ ਪਾਇਆ ਨਹੀਂ ਜਾ ਸਕਦਾ। ਬਿਨ ਗੁਰ ਪਾਇਆ ਨਾ ਜਾਏ। ਪਾਠ ਪੜ੍ਹੇ ਨਾ ਬੁੱਝਈ, ਕਹਿੰਦੇ ਪਾਠ ਤਾਂ ਪੜ੍ਹਦਾ ਪਰ ਬੁੱਝਦਾ ਨਹੀਂ। ਬੁੱਝਦਾ ਕਿਉਂ ਨਹੀਂ? ਗੁਰਮੁਖ ਨਹੀਂ ਬਣਦਾ। ਜਿਸ ਦਿਨ ਗੁਰਮੁਖ ਬਣ ਗਿਆ ਬਾਣੀ ਬੁੱਝਣ ਲੱਗ ਜਾਂਦਾ। ਪਾਠ ਪੜ੍ਹੇ ਨਾ ਬੁੱਝਈ ਭੇਖੀ, ਕਹਿੰਦੇ ਤੂੰ ਭੇਖੀ ਐ, ਤੂੰ ਭੇਖ ਦਿਖਾਉਂਦਾ, ਲੋਕਾਂ ਨੂੰ ਦੱਸਦਾ ਮੈਂ ਪਾਠ ਕਰਦਾ, ਪਰ ਬੁੱਝਦਾ ਨਹੀਂ। ਕਿਉਂ? ਗੁਰਮੁਖ ਨਹੀਂ ਬਣਿਆ। ਪਾਠ ਪੜ੍ਹੇ ਨਾ ਬੁੱਝਈ। ਸਤਸੰਗ ਦੀ ਬੁੱਝਦੇ ਆ ਪਾਠ, ਪਾਠ ਪੜ੍ਹਦੇ ਆ, ਬੁੱਝਦੇ ਆ। ਜਿੱਦਣ ਬੁੱਝਣ ਲੱਗ ਗਏ ਉਦਣ ਰੱਬ ਨੇ ਮਿਹਰ ਕਰਤੀ ਥੋੜ੍ਹੇ ਪਰ, ਰੱਬ ਨੇ ਬਖਸ਼ ਕਰਤੀ, ਰੱਬ ਦਿਆਲ ਹੋ ਗਿਆ। ਪਾਠ ਪੜ੍ਹੇ ਨਾ ਬੁੱਝੀ ਭੇਖੀ ਭਰਮ ਭੁਲਾਏ। ਕਹਿੰਦਾ ਭੇਖੀਆਂ ਤੂੰ ਭਰਮ ਦੇ ਵਿੱਚ ਐ, ਤੂੰ ਵਹਿਮ ਦੇ ਵਿੱਚ ਐ, ਜਦੋਂ ਤੱਕ ਤੈਂ ਪਾਠ ਨੂੰ ਬੁੱਝਿਆ ਨਹੀਂ, ਬਾਣੀ ਨੂੰ ਬੁੱਝਿਆ ਨਹੀਂ। ਗੁਰਮਤੀ, ਕਹਿੰਦੇ ਗੁਰੂ ਤੋਂ ਮੱਤ ਲੈ ਲੈ। ਗੁਰਮਤੀ ਹਰ ਸਦਾ ਪਾਇਆ, ਕਹਿੰਦੇ ਹਰ ਨੂੰ ਸਦਾ ਵਾਸਤੇ ਰਸਨਾ ਹਰ ਸਾਦ ਸਮਾਏ। ਕਹਿੰਦੇ ਰਸਨਾ ਫਿਰ ਹਰ ਦੇ ਸਵਾਦ ਦੇ ਵਿੱਚ ਹੀ ਸਮਾ ਜਾਂਦੀ ਹੈ। ਜਦੋਂ ਫਿਰ ਬਾਣੀ ਨੂੰ ਬੁੱਝਣ ਲੱਗ ਗਿਆ, ਗੁਰੂ ਦੀ ਮੱਤ ਪ੍ਰਾਪਤ ਹੋ ਗਈ, ਫਿਰ ਅੱਗੇ ਅੱਗੇ ਕੀ ਹੁੰਦਾ ਜਾਂਦਾ? ਮਾਇਆ ਮੋਹ ਝੁਕਾਇਆ। ਕਹਿੰਦੇ ਮਾਇਆ ਦਾ ਮੋਹ ਹੈ ਜਿਹੜਾ, ਇਹ ਖਤਮ ਹੋ ਜਾਂਦਾ।
ਮਾਇਆ ਮੋਹ ਚੁਕਾਇਆ ਗੁਰਮਤੀ, ਕਹਿੰਦੇ ਗੁਰੂ ਦੀ ਮੱਤ ਨਾਲ ਸਹਿਜ ਸੁਭਾਏ। ਕਹਿੰਦੇ ਸਹਿਜ ਦਾ ਸੁਭਾਅ ਰੱਬ ਦਾ ਸੁਭਾਅ ਹੈ। ਬਿਨ ਸਬਦੇ ਜਗ ਦੁਖੀਆ ਫਿਰੇ। ਸਿੰਘ ਇੱਕ ਇੱਕ ਅੱਖਰ ਅਕਾਲ ਪੁਰਖ ਦਾ ਇਹ ਜੱਗ ਨੂੰ ਬਦਲ ਸਕਦਾ, ਦੁਨੀਆ ਨੂੰ ਬਦਲ ਸਕਦਾ, ਬੰਦੇ ਨੂੰ ਬਦਲ ਸਕਦਾ। ਬਿਨ ਸਬਦੇ ਜਗ ਦੁਖੀਆ ਫਿਰੇ। ਸਾਰਾ ਜੱਗ ਜੱਗ ਨੂੰ ਕਿਹਾ, ਬੰਦਾ ਕਹਿੰਦਾ ਮੈਨੂੰ ਕਿਹਾ, ਤੂੰ ਵੀ ਜੱਗ ਦੇ ਵਿੱਚ ਵਸਦਾ ਹੈ। ਬਾਣੀ ਸਾਰੇ ਜੱਗ ਵਾਸਤੇ ਹੈ, ਸਾਰੇ ਸੰਸਾਰ ਵਾਸਤੇ ਹੈ। ਬਿਨ ਸਬਦੇ ਜੱਗ ਦੁਖੀਆ ਫਿਰੇ, ਮਨਮੁਖਾਂ ਨੂੰ ਗਈ ਖਾਏ। ਕਹਿੰਦੇ ਮਨਮੁਖਾਂ ਨੂੰ ਖਾ ਗਈ, ਮਨਮੁਖਾਂ ਨੂੰ ਖਾ ਜਾਂਦੀ ਹੈ। ਇਹ ਦੁੱਖ ਹੈ ਨਾ ਜਿਹੜੀ, ਇਹ ਚਿੰਤਾ ਹੈ ਜਿਹੜੀ, ਜਿਹੜੇ ਚਿੰਤਾ ਹੈ ਇਹ ਬਲਾਏ ਹੈ। ਬਲਾਏ ਨਾ ਭੂਤ ਪ੍ਰੇਤ ਨੂੰ ਕਹਿੰਦੇ ਆ। ਇਹ ਮਨਮੁਖਾਂ ਨੂੰ ਖਾ ਜਾਂਦੀ ਹੈ ਸ਼ਬਦ ਤੋਂ ਬਿਨਾਂ। ਸਤਸੰਗ ਜਿਹਦੇ ਕੋਲ ਸ਼ਬਦ ਨਹੀਂ, ਉਹਨੂੰ ਇਸ ਬਲਾਏ ਨੇ ਖਾ ਜਾਣਾ ਹੈ। ਇਹ ਬਲਾਏ ਕਿਹਨੂੰ ਚਿੰਬੜਦੀ ਹੈ? ਇਹ ਭੂਤ ਪ੍ਰੇਤ ਕਿਹਨੂੰ ਚਿੰਬੜਦੇ ਆ? ਜਿਹਦੇ ਕੋਲ ਸ਼ਬਦ ਨਹੀਂ ਹੁੰਦਾ ਉਹਨੂੰ ਚਿੰਬੜ ਜਾਂਦੇ ਆ, ਉਹਦੇ ਸਰੀਰ ਦੇ ਵਿੱਚ ਇਹ ਵਾਸਾ ਕਰ ਲੈਂਦੇ ਆ। ਕਿਉਂ? ਸਤਸੰਗ ਜੀ ਜਿਹੜੇ ਭੂਤ ਪ੍ਰੇਤ ਆ ਉਹਨਾਂ ਨੂੰ ਇਹ ਦੇਹ ਨਹੀਂ ਮਿਲਦੀ। ਜਨਮ ਉਹਨਾਂ ਨੂੰ ਮਿਲਦਾ ਹੈ, ਜੂਨ ਉਹਨਾਂ ਨੂੰ ਮਿਲਦੀ ਹੈ, ਲੇਕਿਨ ਦੇਹ ਤੋਂ ਬਿਨਾਂ ਉਹਨਾਂ ਨੂੰ ਆਪਣੀ ਜੂਨ ਕੱਟਣੀ ਪੈਂਦੀ ਹੈ। ਉਹ ਫਿਰ ਕਿੱਥੇ ਵੱਸਦੇ ਆ? ਉਹ ਖਾਲੀ ਜਗ੍ਹਾ। ਖਾਲੀ ਜਗ੍ਹਾ ਕਿਹੜੀ ਹੈ? ਇਹ ਦੇਹ ਬੜੀ ਸੋਹਣੀ ਹੈ, ਇਹਦੇ ਵਿੱਚ ਉਹਨੂੰ ਫਿਰ ਖਾਣ ਨੂੰ ਪੀਣ ਨੂੰ ਸਾਰਾ ਕੁਛ ਮਿਲਦਾ ਹੈ। ਉਹ ਦੇਹ ਖਾਲੀ ਹੈ ਜਿਹੜੀ ਦੇਹ ਦੇ ਵਿੱਚ ਸ਼ਬਦ ਨਹੀਂ ਹੈ, ਉਹ ਸੁੰਨਾ। ਬਿਨ ਸਬਦੇ ਜਗ ਦੁਖੀਆ ਫਿਰੇ, ਮਨਮੁਖਾਂ ਨੂੰ ਗਈ ਖਾਏ। ਸਬਦੇ ਨਾਮ ਧਿਆਈਐ ਸਬਦੇ ਸੱਚ ਸਮਾਏ। ਕਹਿੰਦਾ ਸਭ ਦਾ ਜਿਹੜਾ ਨਾਮ ਇਹਨੂੰ ਧਿਆ, ਸ਼ਬਦ ਦੇ ਵਿੱਚੇ ਸਮਾ ਜਾਏਗਾ। ਸ਼ਬਦ ਰੱਬ ਹੈ, ਰੱਬ ਦੇ ਵਿੱਚੇ ਸਮਾਉਣਾ। ਮਾਇਆ ਭੁੱਲੇ ਸਿੱਧ ਫਿਰੈ।
ਕਹਿੰਦੇ ਮਾਇਆ 'ਚ ਭੁੱਲੇ ਫਿਰਦੇ ਆ ਸਿੱਧ ਆ ਜਿਹੜੇ, ਰਿੱਧੀਆਂ ਸਿੱਧੀਆਂ ਵਾਲੇ। ਰਿੱਧੀਆਂ ਸਿੱਧੀਆਂ ਵਾਲੇ ਕੌਣ ਹਨ? ਜਿਹੜੇ ਪੁੱਛਿਆ ਦਿੰਦੇ ਆ, ਜਿਹੜੇ ਬਾਬਾ ਜੀ ਚੌਂਕੀਆਂ ਲਾਉਂਦੇ ਆ, ਉਹ ਆ ਰਿੱਧੀਆਂ ਸਿੱਧੀਆਂ ਵਾਲੇ। ਉਹ ਕਹਿੰਦੇ ਭੁੱਲੇ ਫਿਰਦੇ ਆ। ਮਾਇਆ ਭੁੱਲੇ ਸਿੱਧ ਫਿਰੇ। ਸਿੱਧ ਉਹਨੂੰ ਕਹਿੰਦੇ ਆ ਜਿਹੜੇ ਕਹਿੰਦੇ ਵੀ ਕੰਮ ਸਿੱਧ ਕਰ ਦੂੰ ਤੇਰਾ ਮੈਂ, ਉਹਨੂੰ ਸਿੱਧ ਕਹਿੰਦੇ ਆ। ਉਹ ਮਾਇਆ ਵਿੱਚ ਭੁੱਲੇ ਫਿਰਦੇ ਆ ਕਿ ਉਹ ਮਾਇਆ ਮਿਲਦੀ ਹੈ ਫਿਰ ਉਹਨਾਂ ਨੂੰ। ਮਾਇਆ ਭੁੱਲੇ ਸਿੱਧ ਫਿਰੇ। ਅੱਗੇ ਕਹਿੰਦੇ ਉਹਨਾਂ ਦੀ ਸਮਾਧੀ ਨਹੀਂ ਲੱਗਦੀ, ਉਹਨਾਂ ਦੀ ਰੱਬ ਨਾਲ ਸਮਾਧੀ ਨਹੀਂ ਲੱਗਦੀ। ਸੁਭਾਏ ਕਹਿੰਦੇ ਰੱਬ ਦਾ ਸੁਭਾਅ ਇਹ। ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਬਸੇ ਮਨ ਆਏ। ਉਹਨਾਂ ਦੇ ਮਨ ਦੇ ਵਿੱਚ ਨਾਮ ਨਹੀਂ ਬਸਦਾ, ਰੱਬ ਨਹੀਂ ਬਸਦਾ। ਸਤਿ ਸਿੰਘ ਜੀ ਨਿਰਣਾ ਕਰ ਦਿੱਤਾ ਨਾਨਕ ਪਾਤਸ਼ਾਹ ਨੇ ਕਿ ਰਿੱਧੀਆਂ ਸਿੱਧੀਆਂ ਵਾਲੇ ਹਨ ਜਿਹੜੇ, ਉਹਨਾਂ ਦੇ ਅੰਤਰ ਦੇ ਵਿੱਚ ਰੱਬ ਦਾ ਵਾਸਾ ਨਹੀਂ ਹੋ ਸਕਦਾ, ਉਹਨਾਂ ਕੋਲ ਰੱਬ ਨਹੀਂ ਹੈ। ਮਾਇਆ ਭੁੱਲੇ ਸਿੱਧ ਫਿਰੇ, ਸਮਾਧ ਨਾ ਲੱਗੇ ਸੁਭਾਏ। ਤੀਨੇ ਲੋ ਵਿਆਪਤ ਹੈ। ਕਹਿੰਦੇ ਤਿੰਨਾਂ ਲੋਆਂ ਦੇ ਵਿੱਚ, ਇਹਨਾਂ ਦੇ ਵਿੱਚ ਰਜਗੁਣ, ਤਮਗੁਣ, ਸਤਗੁਣ, ਇਹ ਤੇਰੀ ਹੈ ਮਾਇਆ। ਚੌਥੇ ਪਦ ਕੋ ਜੋ ਨਰ ਚੀਨੇ, ਤਿਨ ਹੀ ਪਰਮ ਪਦ ਪਾਇਆ। ਤਿੰਨੇ ਲੋ ਵਿਆਪਤ ਹੈ, ਅਧਿਕ ਰਹੀ ਲਪਟਾਏ। ਕਹਿੰਦੇ ਬਹੁਤ ਜ਼ਿਆਦਾ ਇਹਦੇ ਨਾਲ ਲਪਟ ਜਾਂਦੇ ਹਨ, ਮਾਇਆ ਦੇ ਵਿੱਚ ਲਪਟ ਜਾਂਦੇ। ਗੁਰ ਬਿਨ ਮੁਕਤ ਨਾ ਪਾਈਐ। ਕਹਿੰਦੇ ਸ਼ਬਦ ਬਿਨਾ ਮੁਕਤੀ ਨਹੀਂ। ਬਿਨ ਗੁਰ ਮੁਕਤ ਨਾ ਪਾਈਐ, ਸ਼ਬਦ ਤੋਂ ਬਿਨਾ ਕਹਿੰਦੇ ਮੁਕਤੀ ਨਹੀਂ। ਭਾਈ ਪਰ ਸ਼ਬਦ ਤਾਂ ਗੁਰਮੁਖ ਨੂੰ ਮਿਲਣਾ ਹੈ, ਸ਼ਬਦ ਗੁਰਮੁਖ ਨੂੰ ਮਿਲਣਾ, ਮੰਗਣੇ ਨਾਲ ਨਹੀਂ ਮਿਲਦਾ। ਜਦੋਂ ਗੁਰੂ ਪ੍ਰਸੰਨ ਹੋ ਜਾਂਦਾ, ਗੁਰੂ ਖੁਸ਼ ਹੋ ਜਾਂਦਾ, ਫਿਰ ਬਖਸ਼ ਦਿੰਦਾ। ਕਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਦਿੱਲੀ 'ਚ ਬੈਠੇ ਆ, ਗੁਰੂ ਤੇਗ ਬਹਾਦਰ ਕੋਲ ਵੀ ਨਹੀਂ ਸਨ, ਕਿੱਥੇ ਬੈਠੇ ਸਨ? ਝੋਪੜੀ 'ਚ ਬੈਠੇ ਆ।
ਬਾਬਾ ਬਕਾਲੇ ਦੇ ਵਿੱਚ ਝੋਪੜੀ 'ਚ ਬੈਠੇ ਆ, ਉੱਥੋਂ ਹੀ ਸ਼ਬਦ ਭੇਜਤਾ, ਉੱਥੋਂ ਹੀ ਸ਼ਬਦ ਭੇਜਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ। ਬਣ ਗਿਆ ਗੁਰੂ, ਸ਼ਬਦ ਨੇ ਬਣਾਇਆ। ਕੋਈ ਉੱਥੋਂ ਕਿੰਨਾ ਦੂਰ ਦਾ ਫਾਸਲਾ ਸੀ, ਕੋਈ ਉੱਥੋਂ ਫਲ ਤਾਂ ਨਹੀਂ ਪਾਇਆ, ਕੋਈ ਉੱਥੋਂ ਹੋਰ ਸਮਾਨ ਤਾਂ ਨਹੀਂ ਦਿੱਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ। ਸ਼ਬਦ ਸ਼ਬਦ ਭੇਜਤਾ, ਸ਼ਬਦ ਮਿਲ ਗਿਆ ਗੁਰੂ ਤੇਗ ਬਹਾਦਰ ਸਾਹਿਬ ਨੂੰ, ਬਣ ਗਏ ਹਿੰਦ ਦੀ ਚਾਦਰ। ਜਿੱਥੋਂ ਜਿੱਥੋਂ ਸ਼ਬਦ ਮਿਲਿਆ ਸੀ ਉੱਥੇ ਜਾ ਕੇ ਸ਼ਹੀਦੀ ਪ੍ਰਾਪਤ ਕੀਤੀ ਦਿੱਲੀ ਦੇ ਵਿੱਚ। ਜਿੱਥੋਂ ਸ਼ਬਦ ਲੈ ਕੇ ਗਿਆ ਸੀ ਉੱਥੇ ਸ਼ਬਦ ਨੇ ਭੇਜਤਾ। ਇਸ ਤਰ੍ਹਾਂ ਸ਼ਬਦ ਸੱਚਖੰਡ ਤੋਂ ਆਉਂਦਾ, ਸੱਚਖੰਡ 'ਚ ਲੈ ਜਾਂਦਾ। ਸ਼ਬਦ ਦਿੱਲੀ ਤੋਂ ਭੇਜਿਆ ਸੀ ਬਕਾਲੇ ਨੂੰ, ਬਕਾਲੇ ਤੋਂ ਗੁਰੂ ਤੇਗ ਬਹਾਦਰ ਪਹੁੰਚ ਗਏ ਦਿੱਲੀ ਦੇ ਵਿੱਚ। ਇਹ ਸ਼ਬਦ ਦੀ ਕਰਾਮਾਤ ਹੈ, ਜਿੱਥੋਂ ਸ਼ਬਦ ਆਉਂਦਾ ਸ਼ਬਦ ਉੱਥੇ ਲੈ ਜਾਂਦਾ। ਸ਼ਬਦ ਰੱਬ ਦਾ ਜਹਾਜ਼ ਹੈ, ਇਸ ਜਹਾਜ਼ ਦੀ ਟਿਕਟ ਸਾਧੂ ਸੰਤਾਂ ਦੇ ਕੋਲ ਹੁੰਦੀ ਹੈ। ਬਿਨ ਗੁਰ ਮੁਕਤ ਨ ਪਾਈਏ ਨਾ ਦੁਬਿਧਾ ਮਾਇਆ ਜਾਏ। ਦੁਬਿਧਾ ਨਹੀਂ ਗਈ। ਬਾਬੇ ਨੂੰ ਵੀ ਤਾਂ ਖੁਸ਼ ਕਰਨਾ, ਸਾਧੂਆਂ ਨੂੰ ਵੀ ਖੁਸ਼ ਕਰਨ ਦੀ ਇੱਛਾ ਰੱਖਦਾ ਹੈ। ਮਨ ਦੇ ਵਿੱਚ ਦੁਬਿਧਾ ਵੀ ਹੈ ਕਿ ਜਿਹੜਾ ਸਾਧੂਆਂ ਦੀ ਜੜ੍ਹਾਂ ਵੱਢਣ ਵਾਲਾ ਉਹਦੇ ਘਰ ਵੀ ਜਾਣਾ ਹੈ, ਉਹਨੂੰ ਵੀ ਬੁਲਾਉਣਾ ਹੈ। ਇੱਕ ਸਾਕਤ ਨੂੰ, ਦੁਸ਼ਟ ਨੂੰ, ਨਿੰਦਕ ਨੂੰ ਸਾਧੂ ਦੇ ਬਰਾਬਰ ਬਿਠਾ ਲੈਣਾ ਲਿਆ ਕੇ। ਹੈਗੀ ਨਾ ਮਨ ਵਿੱਚ ਸੋਚ ਇਹ? ਇਹ ਜਾਣੀ ਜਾਣ ਹੈ ਗੁਰੂ, ਭੁਲੇਖੇ ਵਿੱਚ ਨਾ ਰਹੋ। ਗੁਰੂ ਜਾਣਦਾ ਹੈ ਜਿਹੜਾ ਸਾਧੂਆਂ ਨੂੰ ਮਾਰਨ ਨੂੰ ਫਿਰਦਾ ਸਾਡਾ ਦੋਸਤ ਹੈ, ਸਾਡਾ ਮਿੱਤਰ ਹੈ। ਇਹਨੂੰ ਦੁਬਿਧਾ ਕਹਿੰਦੇ ਆ। ਇਹ ਦੁਬਿਧਾ ਗਾਲ ਦਿੰਦੀ ਹੈ, ਦੁਬਿਧਾ ਛੱਡਦੀ ਨਹੀਂ। ਇਹ ਵਡਿਆਈ ਵੀ ਤਾਂ ਹੈਗੀ, ਸੋਭਾ ਵੀ ਤਾਂ ਹੈਗੀ ਹੈ, ਫਿਰ ਜੱਗ ਦੀ ਸੋਭਾ ਵੀ ਤਾਂ ਖੱਟਣੀ ਹੈ। ਜਦੋਂ ਜੱਗ ਦੀ ਸੋਭਾ ਵਿੱਚ ਪੈ ਗਿਆ ਉਦੋਂ ਗਲ ਗਿਆ ਮਨੁੱਖ, ਜਦੋਂ ਵਡਿਆਈ ਪਿੱਛੇ ਪੈ ਗਿਆ। ਬਿਨ ਗੁਰ ਮੁਕਤ ਨ ਪਾਈਏ ਨਾ ਦੁਬਿਧਾ ਮਾਇਆ ਜਾਏ। ਮਾਇਆ ਕਿਸ ਨੂੰ ਆਖੀਐ? ਕਹਿੰਦੇ ਮਾਇਆ ਕਿਸ ਨੂੰ ਆਖੀ? ਕਿਆ ਮਾਇਆ ਕਰਮ ਕਮਾਏ। ਕਹਿੰਦੇ ਮਾਇਆ ਹੁਣ ਕਿਹੜੇ ਕਰਮ ਕਮਾਉਂਦੀ ਹੈ, ਮਾਇਆ ਕਿਸ ਨੂੰ ਕਹਿ ਦਈਏ?
ਦੁੱਖ ਸੁੱਖ ਇਹੋ ਬੰਧ ਹੈ। ਕਹਿੰਦੇ ਇਹ ਦੁੱਖ ਸੁੱਖ ਦੇ ਵਿੱਚ ਫਿਰ ਬੰਨਿਆ ਜਾਂਦਾ ਹੈ। ਦੁੱਖ ਸੁੱਖ ਇਹ ਜੀਉ ਬੰਧ ਹੈ। ਕਹਿੰਦਾ ਇਹ ਜੀ ਫਿਰ ਦੁੱਖ ਸੁੱਖ ਦੇ ਵਿੱਚ ਬੰਨਿਆ ਜਾਂਦਾ ਹੈ। ਹਉਮੈ ਕਰਮ ਕਮਾਏ। ਕਹਿੰਦੇ ਫਿਰ ਹਉਮੈ ਦੇ ਕਰਮ ਕਮਾਉਂਦਾ, ਹਉਮੈ ਵਿੱਚ ਫਸ ਜਾਂਦਾ। ਬਿਨ ਸਬਦੇ ਭਰਮ ਨਾ ਚੁੱਕਈ। ਅਸੀਂ ਦੇਖੋ ਸ਼ਬਦ ਦੀ ਕਰਾਮਾਤ। ਕਹਿੰਦੇ ਸ਼ਬਦ ਤੋਂ ਬਿਨਾਂ ਭਰਮ ਨਹੀਂ ਖਤਮ ਹੁੰਦਾ। ਬਿਨ ਸ਼ਬਦੇ ਭਰਮ ਨਾ ਚੁੱਕਈ, ਨਾ ਵਿੱਚੋਂ ਹਉਮੈ ਜਾਏ। ਕਹਿੰਦੇ ਨਾ ਵਿੱਚੋਂ ਹਉਮੈ ਜਾਂਦੀ ਹੈ। ਬਿਨ ਪ੍ਰਤੀਤੀ ਭਗਤ ਨਾ ਹੋਵਈ। ਕਹਿੰਦੇ ਪ੍ਰਤੀਤੀ ਤੋਂ ਬਿਨਾਂ ਜਦੋਂ ਤੱਕ ਪਿਆਰ ਨਹੀਂ ਪੈਂਦਾ, ਭਗਤੀ ਨਹੀਂ ਹੁੰਦੀ। ਬਿਨ ਪ੍ਰਤੀਤੀ ਭਗਤ ਨਾ ਹੋਵਈ, ਬਿਨ ਸਬਦੇ ਥਾਏ ਨਾ ਪਾਏ। ਕਹਿੰਦੇ ਸ਼ਬਦ ਤੋਂ ਬਿਨਾਂ ਥਾਂ ਨਹੀਂ ਪ੍ਰਾਪਤ ਹੁੰਦੀ। ਸ਼ਬਦ ਮਿਲਿਆ ਨਹੀਂ, ਕਿਉਂ? ਗੁਰਮੁਖ ਨਹੀਂ ਬਣਿਆ, ਗੁਰੂ ਦੇ ਹੁਕਮ ਨੂੰ ਮੰਨਿਆ ਨਹੀਂ, ਸ਼ਬਦ ਮਿਲਿਆ ਨਹੀਂ। ਬਿਨ ਪ੍ਰਤੀਤੀ ਭਗਤ ਨ ਹੋਵੀ, ਬਿਨ ਸਬਦੇ ਥਾਏ ਨਾ ਪਾਏ। ਸਬਦੇ ਹਉਮੈ ਮਾਰੀਐ। ਕਹਿੰਦੀ ਸ਼ਬਦ ਆ ਹਉਮੈ ਨੂੰ ਮਾਰ ਦਿੰਦੀ ਹੈ। ਸਬਦੇ ਹਉਮੈ ਮਾਰੀਏ, ਮਾਇਆ ਕਾ ਭਰਮ ਜਾਏ। ਕਹਿੰਦੇ ਮਾਇਆ ਦਾ ਭਰਮ ਫਿਰ ਚਲਿਆ ਜਾਂਦਾ, ਖਤਮ ਹੋ ਜਾਂਦਾ। ਨਾਮ ਪਦਾਰਥ ਪਾਈਐ। ਕਹਿੰਦੇ ਫਿਰ ਨਾਮ ਦੇ ਪਦਾਰਥ ਨੂੰ ਪਾਉਂਦਾ। ਜਦੋਂ ਦੁਵਿਧਾ ਖਤਮ ਹੋ ਜਾਂਦੀ ਹੈ, ਵਹਿਮ ਖਤਮ ਹੋ ਜਾਂਦਾ, ਫਿਰ ਨਾਮ ਦੇ ਪਦਾਰਥ ਨੂੰ ਪਾ ਲੈਂਦਾ। ਨਾਮ ਪਦਾਰਥ ਪਾਈਏ ਗੁਰਮੁਖ। ਗੁਰਮੁਖ ਪਾਉਂਦਾ ਨਾਮ ਦੇ ਪਦਾਰਥ ਨੂੰ। ਨਾਮ ਪਦਾਰਥ ਪਾਈਏ ਗੁਰਮੁਖ ਸਹਿਜ ਸੁਭਾਏ। ਕਹਿੰਦੇ ਗੁਰਮੁਖ ਨੂੰ ਰੱਬ ਸਹਿਜ ਸੁਭਾਅ ਮਿਲ ਜਾਂਦਾ। ਰੱਬ ਦਾ ਫਿਰ ਸੁਭਾਅ ਏ ਕਿਹੜਾ? ਉਹ ਗੁਰਮੁਖ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਬਿਨ ਗੁਰ ਗੁਣ ਨਾ ਜਾਪਨੀ। ਕਹਿੰਦੇ ਸ਼ਬਦ ਤੋਂ ਬਿਨਾ ਗੁਣ ਹੈ ਨਾ ਜਿਹੜਾ, ਇਹ ਦਿਖਦਾ ਨਹੀਂ। ਰੱਬ ਸ਼ਬਦ ਤੋਂ ਬਿਨਾ ਦਿਖਦਾ ਨਹੀਂ। ਬਿਨ ਗੁਰ ਗੁਣ ਨਾ ਜਾਪਨੀ। ਸੱਚ ਸਿੰਘ, ਦਹੀਂ ਦੇ ਵਿੱਚ ਨਾ ਕੀੜੇ ਆ, ਜਿਹਨੂੰ ਬੜੇ ਸਵਾਦ ਨਾਲ ਖਾਂਦੇ ਆ ਨਾ, ਦਿਖਦੇ ਥੋੜਾ ਉਹ।
ਜਦੋਂ ਫਿਰ ਖੁਰਦਬੀਨ ਲਾ ਦਿੰਦੇ ਆ, ਫਿਰ ਭੱਜੇ ਦਿਖਦੇ ਆ ਉਹਦੇ ਵਿੱਚ, ਫਿਰ ਦਿਖਦੇ ਆ। ਇਸ ਤਰ੍ਹਾਂ ਹੀ ਰੱਬ ਸ਼ਬਦ ਦੇ ਨਾਲ ਦਿਖਦਾ ਹੈ। ਜਿੱਕਣਾ ਕੀੜੇ ਖੁਰਦਬੀਨ ਨਾਲ ਦਿਖਦੇ ਆ, ਐਕਣਾ ਸ਼ਬਦ ਰੱਬ ਦੇ ਨਾਲ ਦਿਖਦਾ ਹੈ। ਹੁਣ ਜੇ ਖੁਰਦਬੀਨ ਹੋਊ ਤਾਂ ਕੀੜੇ ਦਿਖਣਗੇ, ਜੇ ਸਾਡੇ ਕੋਲ ਸ਼ਬਦ ਹੋਊਗਾ ਤਾਂ ਰੱਬ ਦਿਖਦਾ ਹੈ। ਸ਼ਬਦ ਆਪਾਂ ਨੂੰ ਮਿਲਿਆ ਨਹੀਂ, ਨਾ ਮਿਲਣਾ। ਕਿਉਂ? ਨਾ ਅਸੀਂ ਹੁਕਮ ਮੰਨਣਾ, ਨਾ ਅਸੀਂ ਗੁਰਮੁਖ ਬਣਨਾ, ਅਸੀਂ ਤੜਫਦੇ ਤੜਫਾਉਂਦਿਆਂ ਨੇ ਇਸ ਸੰਸਾਰ ਤੋਂ ਚਲੇ ਜਾਣਾ। ਬਿਨ ਗੁਰ ਗੁਣ ਨਾ ਜਾਪਨੀ, ਬਿਨ ਗੁਣ ਭਗਤ ਨਾ ਹੋਏ। ਕਹਿੰਦੇ ਗੁਣ ਤੋਂ ਬਿਨਾਂ ਭਗਤੀ ਨਹੀਂ ਹੁੰਦੀ, ਸ਼ਬਦ ਤੋਂ ਬਿਨਾਂ ਭਗਤੀ ਨਹੀਂ ਹੁੰਦੀ। ਭਗਤ ਬਚਲ ਹਰ ਮਨ ਵਸਿਆ। ਕਹਿੰਦੇ ਜਦੋਂ ਭਗਤੀ ਨਾਲ ਬਛਲ, ਸਤਿ ਸਿੰਘ ਬਛਲ ਕਿਹਨੂੰ ਕਹਿੰਦੇ ਆ? ਕਦੇ ਤਾਂ ਵਿਚਾਰ ਕਰਿਆ ਕਰੋ, ਕਦੇ ਮਨ ਤੇ ਪੁੱਛੋ। ਬਹੁਤ ਸਾਲ ਹੋ ਗਏ ਜੁੜਿਆਂ ਨੂੰ, ਬਾਣੀ ਨਾਲ ਜੁੜਿਆਂ ਨੂੰ ਬੜੇ ਸਾਲ ਹੋ ਗਏ, ਬੜੇ ਸਾਲ ਹੋ ਗਏ ਪਾਠ ਕਰਦਿਆਂ ਨੂੰ। ਬਛਲ, ਬਛਲ ਉਹਨੂੰ ਕਹਿੰਦੇ ਆ ਜਿਹਦੇ ਨਾਲ ਠੱਗੀ ਨਾ ਹੋਵੇ। ਛਲ ਕਹਿੰਦੇ ਆ ਠੱਗੀ ਨੂੰ, ਫਰੇਬ ਨੂੰ। ਬਛਲ ਠੱਗੀ ਤੋਂ ਰਹਿਤ। ਨਾ ਉਹ ਮਰੇ ਨਾ ਠਾਗੇ ਜਾਏ, ਜਿਨਕੇ ਰਾਮ ਵਸੇ ਮਨ ਮਾਹੇ। ਪੜ੍ਹਦੇ ਆ ਨਾ ਜਪਜੀ ਸਾਹਿਬ। ਇਹ ਕਿਉਂ ਬਾਬਾ ਨਾਨਕ ਨਾਰਾਜ਼ ਆ ਤੁਹਾਡੇ ਪਰ? ਤੁਸੀਂ ਬਾਣੀ ਨੂੰ ਮੰਨਣ ਨਹੀਂ ਲੱਗੇ ਹਲੇ, ਹਲੇ ਲੋਕਾਂ ਦੀਆਂ ਗੱਲਾਂ ਹੀ ਸੁਣਦੇ ਆ। ਜਿੱਦਣ ਬਾਬੇ ਨਾਨਕ ਦੀ ਸੁਣਨ ਲੱਗ ਗਏ ਨਾ, ਉਦਣ ਇਹ ਚਮੱਖਾ ਦੀਵਾ ਤੁਹਾਡੇ ਮਨ ਦੇ ਚ ਬਲ ਜਾਣਾ ਹੈ। ਛੱਡ ਦਿਓ ਜਿੱਦ ਨੂੰ, ਇਹ ਮਨ ਹੱਠ ਨੂੰ ਛੱਡ ਦਿਓ। ਜੇ ਕੁਛ ਲੈਣਾ ਤਾਂ ਲੈ ਲਓ, ਨਹੀਂ ਤਾਂ ਜਿਵੇਂ ਲੋਕ ਸੁੱਤੇ ਪਏ ਆ, ਤੁਸੀਂ ਵੀ ਸੁੱਤੇ ਪਏ, ਤੁਸੀਂ ਵੀ ਸੌਂ ਜੇ ਕਰੋ। ਕਾਹਨੂੰ ਨੀਂਦ ਖਰਾਬ ਕਰਦੇ ਆ ਆਪਣੀ? ਜੇ ਲੋਕਾਂ ਨਾਲੇ ਰਲਣਾ ਤੁਸੀਂ ਫਿਰ ਕਾਹਨੂੰ ਆਉਂਦੇ ਆ, ਕਾਹਨੂੰ ਨੀਂਦ ਖਰਾਬ ਕਰਦੇ ਆ ਆਪਣੀ? ਬਛਲ ਬਿਨਾਂ ਠੱਗੀ ਤੋਂ, ਉਹਦੇ ਨਾਲ ਠੱਗੀ ਨਹੀਂ ਹੁੰਦੀ ਜਿਹੜਾ ਗੁਰਮੁਖ ਬਣ ਜਾਂਦਾ ਹੈ। ਨਹੀਂ ਤਾਂ ਸਾਰੀ ਜ਼ਿੰਦਗੀ ਲਾਂਭੇ ਮਾਰਦਾ ਮਰ ਜਾਂਦਾ ਕਿ ਮੈਨੂੰ ਮੇਰੇ ਬਾਪ ਨੇ ਜ਼ਮੀਨ ਘੱਟ ਦੇ ਦਿੱਤੀ, ਉਹਨੂੰ ਵੱਧ ਦੇ ਦਿੱਤੀ, ਮੇਰਾ ਪੁੱਤ ਠੱਗੀ ਕਰ ਗਿਆ, ਮੇਰੀ ਮਾਂ ਠੱਗੀ ਕਰ ਗਈ। ਸਾਰੀ ਜ਼ਿੰਦਗੀ ਇਹਨਾਂ ਲਾਂਭਿਆਂ 'ਚ ਲੰਘ ਜਾਂਦੀ ਹੈ।
ਭਗਤ ਬਛਲ ਹਰ ਮਨ ਵਸਿਆ, ਕਹਿੰਦੇ ਭਗਤ ਬਣ ਗਿਆ, ਬਛਲ ਹੋ ਗਿਆ, ਕਹਿੰਦੇ ਹੁਣ ਤੇਰੇ ਨਾਲ ਠੱਗੀ ਨਹੀਂ ਹੋਣੀ। ਹਰ ਮਨ ਵਸਿਆ, ਕਹਿੰਦੇ ਹਰ ਵਸ ਗਿਆ ਮਨ ਦੇ ਵਿੱਚ, ਰੱਬ ਵਸ ਗਿਆ। ਹਰ ਮਨ ਵਸਿਆ ਸਹਿਜ ਮਿਲਿਆ ਪ੍ਰਭ ਸੋਏ, ਕਹਿੰਦੇ ਰੱਬ ਮਿਲ ਗਿਆ। ਇਹ ਦੁਨੀਆ ਰੱਬ ਨੂੰ ਮਿਲਣ ਵਾਸਤੇ ਤਾਂ ਫਿਰਦੀ ਹੈ। ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਬਾਬੇ ਨਾਨਕ ਦੇ ਹੁਕਮ ਨੂੰ ਮੰਨਿਆ, ਰੱਬ ਮਿਲ ਗਿਆ। ਭਗਤ ਬਛਲ ਹਰ ਮਨ ਵਸਿਆ ਸਹਿਜ ਮਿਲਿਆ ਪ੍ਰਭ ਸੋਏ। ਨਾਨਕ ਸਬਦੇ ਹਰ ਸਲਾਹੀਐ। ਨਾਨਕ ਬਚਨ ਕਰਦੇ ਆ, ਕਹਿੰਦੇ ਸ਼ਬਦ ਦੇ ਨਾਲ ਰੱਬ ਦੀ ਸਿਫਤ ਹੁੰਦੀ ਹੈ, ਰੱਬ ਦੀ ਵਡਿਆਈ ਹੁੰਦੀ ਹੈ। ਨਾਨਕ ਸਬਦੇ ਹਰ ਸਲਾਹੀਐ ਕਰਮ, ਕਹਿੰਦੇ ਇਹ ਕਰਮ ਕਰ। ਕਰਮ ਦਾ ਪਤਾ ਲੱਗ ਗਿਆ ਨਾ, ਜਿਹੜਾ ਕੰਮ ਕਰਨਾ ਕੰਮ ਤੋਂ ਕਰਮ ਬਣਦਾ ਹੈ, ਕਰਮ ਤੋਂ ਬਾਅਦ ਫਿਰ ਭਾਗ ਬਣਦੇ ਆ। ਅਸੀਂ ਕਹਿੰਦੇ ਸਾਡੇ ਕਰਮਾਂ ਵਿੱਚ ਨਹੀਂ, ਕਰਮ ਤਾਂ ਭਾਈ ਬਣਾਉਣੇ ਪੈਣੇ ਆ। ਇਹ ਖੇਤ ਵਿੱਚ ਤਾਂ ਬੀਜਣਾ ਪੈਣਾ, ਇਹ ਦੇਹ ਦੇ ਵਿੱਚ ਨਾਮ ਬੀਜਣਾ ਪੈਣਾ। ਨਾਨਕ ਸਬਦੇ ਹਰ ਸਲਾਹੀਐ ਕਰਮ, ਕਹਿੰਦੇ ਇਹ ਕਰਮ ਕਰ, ਸ਼ਬਦ ਦੀ ਸਿਫਤ ਕਰ, ਪ੍ਰਾਪਤ ਹੋਏ, ਕਹਿੰਦੇ ਤੈਨੂੰ ਪ੍ਰਾਪਤ ਹੋ ਜਾਏਗਾ, ਰੱਬ ਪ੍ਰਾਪਤ ਹੋ ਜਾਏਗਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਹੁਤ ਸੌਖਾ ਤਰੀਕਾ ਦੱਸਿਆ। ਨਹੀਂ ਪਹਿਲਾਂ ਪੰਡਤਾਂ ਨੇ ਭਜਾ ਭਜਾ ਕੇ ਮਾਰਤੇ, ਲਿਆਓ ਹਵਨ ਕਰੀਏ, ਲਿਆਓ ਜਗਰਾਤਾ ਕਰੀਏ, ਬੜਾ ਸਮਾਨ ਮੰਗਾਉਂਦੇ ਐ, ਦਮ ਤੋੜ ਦਿੰਦੇ ਐ, ਅੱਡ ਅੱਡੀਆਂ ਲਿਸਟਾਂ ਬਣਾ ਕੇ ਦੇ ਦਿੰਦੇ ਐ ਹਵਨ ਕਰਨ ਵਾਸਤੇ, ਬੜੀ ਸਮੱਗਰੀ ਮੰਗਾਉਂਦੇ ਐ। ਬਾਬਾ ਨਾਨਕ ਦੁਖੀ ਹੋ ਗਿਆ ਇਹਨਾਂ ਨੂੰ ਦੇਖ ਦੇਖ ਕੇ, ਕਹਿੰਦਾ ਗਰੀਬ ਕਿੱਥੋਂ ਲਿਆਵੇ ਸਮੱਗਰੀ। ਬਾਬੇ ਨਾਨਕ ਨੇ ਸ਼ਬਦ ਦਾ ਭੰਡਾਰ ਰੱਬ ਤੋਂ ਲਿਆਂਦਾ, ਇਹ ਸ਼ਬਦ ਦਾ ਭੰਡਾਰ ਸੰਸਾਰ ਨੂੰ ਵੰਡ ਦਿੱਤਾ ਹੈ। ਸਤਸੰਗੀ ਆਓ ਆਪਾਂ ਵੀ ਬਾਬੇ ਨਾਨਕ ਦੇ ਦਰਬਾਰ ਤੇ ਆਈਏ, ਗੁਰਮੁਖ ਬਣੀਏ, ਇਸ ਸ਼ਬਦ ਦੀ ਪ੍ਰਾਪਤੀ ਕਰੀਏ। ਸੋ ਸਤਸੰਗ ਜੀ ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।